ਸਾਡੇ ਪਿੰਡ ਵਾਲਿਆਂ ਨੇ ਆਹ ਸਿਸਟਮ ਚਾਲੂ ਕਰਿਆ, ਕਿਉਂਕਿ ਹਰਾ ਚਾਰਾ ਜਿਹੜਾ ਸੱਜਣੋ, ਹਰਾ ਚਾਰਾ ਦੋਆਂ ਚਾਰਾਂ ਦਿਨਾਂ 'ਚ ਖਰਾਬ ਹੋ ਜਾਂਦਾ ਹੁੰਦਾ। ਪਰ ਯਾਰ ਜਿਹੜਾ ਆਹ ਸਿਸਟਮ ਆ, ਇਹ ਸਿਸਟਮ ਮੈਨੂੰ ਚੰਗਾ ਲੱਗਿਆ, ਕਿਉਂਕਿ ਇਹ ਨਾ ਉਹ ਸੱਜਣ ਨੇ ਜਿਹੜੇ ਸਾਂਭ ਕੇ ਵੀ ਰੱਖ ਲੈਣਗੇ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨਿਆਂ ਤੱਕ ਵੀ ਜੇ ਗੱਲ ਕਰ ਲਈਏ ਯਾਰ, ਇਹ ਚਾਰ ਆ ਜਿਹੜਾ ਸੱਜਣੋ, ਇਹ ਖਰਾਬ ਨਹੀਂ ਹੁੰਦਾ। ਹਰੇਕ ਵਰਗ ਦਾ ਫੁੱਲ ਸਹਿਯੋਗ ਆ। ਜਿਵੇਂ ਬਾਈ ਹਲਵਾਈ ਆ, ਜਿਹੜਾ ਕੰਮ ਇਹ ਕਰ ਸਕਦਾ, ਖਾਣਾ ਪਕਾਉਣ ਦਾ, ਇੱਥੇ ਬਣਾਉਣ ਦਾ ਸਿਸਟਮ ਆ, ਉਹ ਇਸ ਬਾਈ ਨੇ ਸਾਥ ਦਿੱਤਾ ਯਾਰ। ਜਿਵੇਂ ਆਪਣੇ ਮੁੰਡੇ ਵੱਢਣ ਵਾਲੇ ਨੇ ਉੱਧਰ ਹਨਾ, ਉਹਨਾਂ ਨੇ ਵਢਾ ਕੇ ਲਿਆਂਦੀ ਆ ਮੱਕੀ। ਜਿਵੇਂ ਸੱਜਣਾ ਉਰੇ ਸੇਵਾ ਕਰਦੇ ਨੇ ਜਾਂ ਬਾਈ ਟਰੈਕਟਰ ਚਲਾਉਂਦਾ ਹਨਾ, ਜਾਂ ਕੋਈ ਉਧਰੋਂ ਲਾ ਰਿਹਾ, ਵੀ ਸਾਰੇ ਬੰਦੇ ਸਹਿਯੋਗ ਪੂਰਾ ਦੇ ਰਹੇ ਨੇ। ਆ ਇੱਧਰ ਤਿਆਰ ਕਰੀਆਂ ਪਈਆਂ ਨੇ, ਸਾਡੇ ਡੇਰੇ ਵਾਲੇ ਬਾਬੇ ਹੋਰਾਂ ਦਾ ਸਹਿਯੋਗ ਆ ਪੂਰਾ। ਇੱਧਰ ਅੰਦਰ ਵੀ ਪਈਆਂ ਹਨਾ, ਅੰਦਰਲੇ ਪਾਸੇ ਵੀ ਮਾਰਦੇ। ਅੱਜ ਦੀ ਵੀਡੀਓ ਬਣਾਵਾਂਗੇ ਸੱਜਣੋ ਹੜ੍ਹ ਪੀੜਤਾਂ ਵਾਸਤੇ ਬਣਾ ਰਹੇ ਹਾਂ ਆਪਾਂ ਆਪਣੇ ਪਿੰਡ ਤੋਂ ਆ। ਸਾਰੇ ਸੱਜਣਾਂ ਦਾ ਸਹਿਯੋਗ ਆ, ਜਿੰਨੇ ਕ ਬੈਠੇ ਆ ਤੇ ਜਿੰਨੇ ਕ ਸੱਜਣ ਯਾਰ ਇੱਧਰਲੇ ਬੰਨੇ ਖੜੇ ਆ। ਗੱਲਬਾਤ ਵੀ ਕਰਾਉਂਗਾ ਕੱਲੇ ਕੱਲੇ ਨਾਲ, ਕਿਉਂਕਿ ਜਿਵੇਂ ਤੁਹਾਨੂੰ ਪਤਾ ਵੀ ਯਾਰ ਹੜ੍ਹਾਂ ਨੇ ਬਹੁਤ ਤਬਾਹੀ ਲਿਆਂਦੀ ਆ, ਫਸਲਾਂ ਵੀ ਖਰਾਬ ਕਰਤੀਆਂ ਤੇ ਸਾਡੇ ਪਿੰਡ ਵਾਲਿਆਂ ਨੇ ਆਹ ਸਿਸਟਮ ਚਾਲੂ ਕਰਿਆ, ਕਿਉਂਕਿ ਹਰਾ ਚਾਰਾ ਜਿਹੜਾ ਸੱਜਣੋ, ਹਰਾ ਚਾਰਾ ਦੋਆਂ ਚਾਰਾਂ ਦਿਨਾਂ 'ਚ ਖਰਾਬ ਹੋ ਜਾਂਦਾ ਹੁੰਦਾ। ਪਰ ਯਾਰ ਜਿਹੜਾ ਆਹ ਸਿਸਟਮ ਆ, ਇਹ ਸਿਸਟਮ ਮੈਨੂੰ ਚੰਗਾ ਲੱਗਿਆ, ਕਿਉਂਕਿ ਇਹ ਨਾ ਉਹ ਸੱਜਣ ਨੇ ਜਿਹੜੇ ਸਾਂਭ ਕੇ ਵੀ ਰੱਖ ਲੈਣਗੇ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨਿਆਂ ਤੱਕ ਵੀ ਜੇ ਗੱਲ ਕਰ ਲਈਏ ਯਾਰ, ਇਹ ਚਾਰ ਆ ਜਿਹੜਾ ਸੱਜਣੋ, ਇਹ ਖਰਾਬ ਨਹੀਂ ਹੁੰਦਾ, ਕਿਉਂਕਿ ਇਸ ਤੋਂ ਬਾਅਦ ਹਰਾ ਚਾਰਾ ਛੇਤੀ ਉਹਨਾਂ ਦੇ ਹੋਣਾ ਨਹੀਂ। 8-10 ਦਿਨਾਂ ਨੂੰ ਸੇਵਾ ਵੀ ਬੰਦ ਹੋ ਜੂ ਜਾਣੀ, ਕਿਉਂਕਿ ਜਿੰਨਾ ਕੁ ਰਾਸ਼ਨ ਆ, ਰਾਸ਼ਨ ਆਪਾਂ ਜਮ੍ਹਾਂ ਕਰਕੇ ਵੀ ਰੱਖ ਸਕਦੇ ਆ, ਪਰ ਜਿਹੜਾ ਪਸ਼ੂਆਂ ਦਾ ਹਰਾ ਚਾਰਾ ਉਹ ਆਪਾਂ ਜਮ੍ਹਾਂ ਕਰਕੇ ਨਹੀਂ ਰੱਖ ਸਕਦੇ। ਤੇ ਆਜੋ ਬਾਕੀ ਤੁਹਾਡੀ ਗੱਲਬਾਤ ਕਰਾਉਨੇ ਆ, ਤੇ ਬਾਕੀ ਜਿੰਨੇ ਕੁ ਸੱਜਣ ਯਾਰ ਹੋਰ ਪਿੰਡਾਂ 'ਚ ਸੇਵਾ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜਾ ਆਹ ਸਿਸਟਮ ਆ, ਆਹ ਸਿਸਟਮ ਸਭ ਤੋਂ ਵਧੀਆ। ਅਰੇ ਇੱਧਰ ਤੁਹਾਨੂੰ ਦਿਖਾ ਵੀ ਦਿੰਨਾ, ਗੱਠਾਂ ਬੰਨ੍ਹ ਰੱਖੀਆਂ ਨੇ ਇਹਨਾਂ ਨੇ, ਤੇ ਉਧਰਲੇ ਬੰਨੇ ਯਾਰ ਡੇਰੇ 'ਚ ਸਾਰੀ ਸੇਵਾ ਚੱਲਦੀ ਆ, ਉਧਰ ਵੀ ਗੱਠਾਂ ਪਈਆਂ। ਤੇ ਹੜ੍ਹ ਪੀੜਤ ਮੈਂ ਨੰਬਰ ਵੀ ਇਸ਼ੂ ਕਰਾਉਂਗਾ ਬਾਈ ਹੋਰਾਂ ਦਾ, ਇਹਨਾਂ ਨਾਲ ਯਾਰ ਤੁਸੀਂ ਸੰਪਰਕ ਕਰ ਲਿਓ ਜਿਹੜੇ ਵੀ ਸੱਜਣਾਂ ਨੂੰ ਚਾਰ ਚਾਹੀਦਾ ਵਾ। ਇਸ ਤੋਂ ਬਾਅਦ ਬਾਈ ਹੋਰੀ ਭੇਜਣ ਦਾ ਕੰਮ ਵੀ ਕਰਨਗੇ। ਤੇ ਇੱਕ ਸਭ ਤੋਂ ਵੱਡਾ ਸਹਿਯੋਗ ਹੈਗਾ ਯਾਰ ਜਗਤਜੀਤ ਵਾਲਿਆਂ ਨਾਲ ਜੇ ਗੱਲਬਾਤ ਕਰ ਲਈਏ, ਆਹ ਮਸ਼ੀਨ ਜਗਤਜੀਤ ਵਾਲੇ ਸੱਜਣਾਂ ਨੇ ਦਿੱਤੀ ਆ, ਤੇ ਦਿੱਤੀ ਵੀ ਨਾ ਸੇਵਾ 'ਚ ਬਿਲਕੁਲ ਫ੍ਰੀ ਦਿੱਤੀ ਆ, ਕੋਈ ਇਹਦਾ ਕਹਿੰਦੇ ਪੈਸਾ ਨਹੀਂ ਲੈਣਾ। ਚੀਮੇ ਇਹਨਾਂ ਦੀ ਫੈਕਟਰੀ ਆ ਬਾਈ ਹੋਰਾਂ ਦੀ। ਹੋਰ ਵੀ ਯਾਰ ਕਾਫੀ ਪਿੰਡਾਂ 'ਚ ਜੇ ਗੱਲਬਾਤ ਕਰ ਲਈਏ, ਹੜ੍ਹ ਪੀੜਤਾਂ ਨੂੰ ਬਾਈ ਹੋਰਾਂ ਨੇ ਇਹ ਸੇਵਾ ਯਾਰ ਫ੍ਰੀ 'ਚ ਦਿੱਤੀ ਆ। ਤੇ ਬਾਕੀ ਆ ਜਾਓ, ਬਾਈ ਨਾਲ ਗੱਲਬਾਤ ਕਰਾਉਣੇ ਆ। ਹਾਂਜੀ, ਨਾਮ ਦੱਸ ਦਿਓ ਬਾਬਾ ਜੀ ਆਪਣਾ।
ਮੇਰਾ ਨਾਮ ਗੁਰਪਿਆਰ ਸਿੰਘ ਹੈ ਜੀ।
ਨਾਮ ਗੁਰਪਿਆਰ ਸਿੰਘ ਆ। ਵੀ ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ ਹਰਾ ਚਾਰਾ, ਰਾਸ਼ਨ ਤਾਂ ਹਨਾ, ਕਾਫੀ ਲੋਕਾਂ ਨੇ ਭੇਜ ਵੀ ਦਿੱਤਾ।
ਹਾਂਜੀ।
ਜਿਵੇਂ ਹਰੇ ਚਾਰੇ ਦੀ ਯਾਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਰਾ ਚਾਰਾ ਜਿਹੜਾ ਉਹਦਾ ਜੀ 2-4 ਦਿਨ ਚ ਹੈ ਨਾ ਖਰਾਬ ਹੋ ਜਾਂਦਾ, ਸੇਵ ਨਹੀਂ ਹੁੰਦਾ।
ਬਿਲਕੁਲ।
ਵੀ ਜਿਹੜਾ ਉਪਰਾਲਾ ਤੁਸੀਂ ਨੇ ਕਰਿਆ ਚਾਰ ਵਾਲਾ, ਇਹ ਸਿਸਟਮ ਮੈਨੂੰ ਸਭ ਤੋਂ ਬੈਸਟ ਵੀ ਲੱਗਿਆ ਹਨਾ। ਸਾਰੇ ਪਾਸੇ ਘੁਮਾਉਂਦਾ ਰਹੀਂ ਕੈਮਰਾ, ਨਾਲ ਨਾਲ ਆਪਣੇ ਛੋਟੇ ਸੇਵਾਦਾਰ ਵੀ ਦਿਖਾ ਦੇ ਇੱਧਰਲੇ ਬੰਨੇ।
ਹਾਂਜੀ।
ਇਹਨਾਂ ਦਾ ਵੀ ਪੂਰਾ ਸਹਿਯੋਗ ਹੈ।
ਹਾਂਜੀ, ਹਾਂਜੀ।
ਇਹ ਆਪਣੇ ਨਗਰ ਦਾ ਸਹਿਯੋਗ ਹੈ ਜੀ?
ਹਾਂਜੀ, ਹਾਂਜੀ।
ਆ ਪਿੰਡ ਆਪਣਾ ਆ ਗਿਆ ਉਗਰਾਹਾਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਹਨਾ?
ਹਾਂਜੀ, ਹਾਂਜੀ, ਹਾਂਜੀ।
ਆ ਪਿੰਡ ਉਗਰਾਹਾਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਤੇ ਆ ਜਿਵੇਂ ਜਗਤਜੀਤ ਵਾਲੇ ਨੇ ਜੀ ਆਹ ਮਸ਼ੀਨ ਆਪਾਂ ਨੂੰ ਦਿੱਤੀ ਆ, ਇਹਦਾ ਕੋਈ ਪੈਸਾ ਤਾਂ ਨਹੀਂ ਲਿਆ ਆਪਾਂ?
ਨਾ ਜੀ ਨਾ, ਬਿਲਕੁਲ ਫ੍ਰੀ ਆਫ ਕਾਸਟ।
ਕਿੰਨੇ ਕੁ ਦਿਨ ਹੋ ਗਏ ਸੇਵਾ ਚੱਲਦੀ ਨੂੰ?
ਇਹਨੂੰ ਜੀ ਅੱਜ ਤੀਜਾ ਦਿਨ ਹੋ ਗਿਆ।
ਤੀਜਾ ਦਿਨ।
ਹਾਂਜੀ।
ਕਿੰਨਾ ਕੁ?
ਉਹ ਵੈਸੇ ਸਾਨੂੰ ਮੱਕੀ ਮੁੱਕੀ ਵੱਢਦੇ ਨੂੰ ਤਾਂ ਜੀ 5-6 ਦਿਨ ਹੋ ਗਏ।
ਠੀਕ ਆ ਗੱਲ।
ਹਾਂ, ਪਹਿਲਾਂ ਮੱਕੀ।
ਘਾਟ ਤਾਂ ਨਹੀਂ ਆਪਣੇ ਕੋਲੇ ਕਿਸੇ ਚੀਜ਼ ਦੀ ਜੇ ਗੱਲ ਕਰੀਏ?
ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਜੀ।
ਕੋਈ ਵੀ ਚੀਜ਼ ਆਪਾਂ ਨੂੰ ਚਾਹੀਦੀ ਹੋਵੇ ਹੁਣ?
ਨਹੀਂ, ਬਿਲਕੁਲ।
ਕੋਈ ਕਾਗਜ਼, ਕੋਈ ਜਾਂ ਪੈਸੇ ਦੀ ਲੋੜ ਲਾ ਕੇ ਜਾਂ ਆਪਾਂ ਲਾ ਲਈਏ ਵੀ ਆਪਾਂ ਨੂੰ ਕੁੱਟੀ ਹੋਈ ਸੱਜਣ ਜੇ ਮੱਕੀ ਭੇਜਣੀ ਚਾਹਣ ਨੇੜੇ ਤੇੜੇ।
ਜੇ ਕੋਈ ਕੁੱਟੀ ਹੋਈ ਭੇਜ ਦੂ ਜੀ।
ਹਾਂਜੀ।
Aaj tkk।
ਠੀਕ ਆ ਗੱਲ।
ਉਹ ਤਾਂ ਅਸੀਂ ਕਰ ਸਕਦੇ ਹਾਂ, ਉਸ ਤੋਂ ਬਾਅਦ ਮਤਲਬ ਇਹਨਾਂ ਨੇ ਮਸ਼ੀਨ ਨੇ ਅੱਗੇ ਵੀ ਜਾਣਾ।
ਠੀਕ ਆ ਗੱਲ।
ਹੋਰ ਵੀ ਪਿੰਡਾਂ ਦੇ ਵਿੱਚ ਜ਼ਰੂਰਤ ਹੈ ਨਾ।
ਠੀਕ ਆ ਜੀ। ਇਹ ਜਗਤਜੀਤ ਉਹੀ ਜਿਹੜੀ ਚੀਮੇ ਫੈਕਟਰੀ ਆ?
ਉਹੀ ਹੈ ਜੀ।
ਕਈ ਮਸ਼ੀਨਾਂ ਭੇਜੀਆਂ ਨੇ ਇਹਨਾਂ ਨੇ?
ਇਹਨਾਂ ਨੇ ਮੇਰੇ ਖਿਆਲ 'ਚ ਵੀ ਚਾਰ ਮਸ਼ੀਨਾਂ ਚੱਲ ਰਹੀਆਂ ਨੇ।
ਅੱਛਾ, ਚਾਰ ਪੰਜ ਮਸ਼ੀਨਾਂ ਪਿੰਡਾਂ 'ਚ ਫ੍ਰੀ ਸੇਵਾ ਦੀ ਚੱਲਦੀਆਂ ਨੇ।
ਫ੍ਰੀ ਸੇਵਾ ਚੱਲਦੀ ਹੈ।
ਆਪਾਂ ਜੇ ਤੂੰ ਪਹਿਲਾਂ ਗੱਲ ਕਰ ਲਈ, ਮੇਰਾ ਖਿਆਲ ਆਪਾਂ ਆਪਣੇ ਪਿੰਡ ਚੋਂ ਨਗਰ ਚੋਂ ਰਾਸ਼ਨ ਵੀ ਦੇ ਕੇ ਆਏ ਇਕੱਠਾ ਕਰਕੇ।
ਰਾਸ਼ਨ, ਹਾਂ ਜੀ, ਦੇ ਕੇ ਆਏ।
ਉਹ ਕਿਹੜੇ ਕਿਹੜੇ ਏਰੀਏ 'ਚ ਜਾ ਕੇ ਆਏ ਆਪਾਂ?
ਉਹ ਅਸੀਂ ਗਏ ਸੀ ਜੀ ਪਟਿਆਲੇ ਤੋਂ ਅੱਗੇ ਦੇਵੀਗੜ੍ਹ।
ਠੀਕ ਆ ਜੀ।
ਤੇ ਮਾਰਕੰਡੇ ਤੱਕ ਗਏ ਤੇ ਜੀ।
ਠੀਕ ਹੈ ਗੱਲ।
ਹਾਂਜੀ।
ਵੀ ਹੁਣ ਰਾਸ਼ਨ ਦੀ ਕੀ ਕੰਡੀਸ਼ਨ ਹੈ ਉੱਧਰ, ਜਿਵੇਂ ਆਪਾਂ ਜਾ ਕੇ ਆਏ, ਜਿਵੇਂ ਹੁਣ
ਉਹ ਕਹਿੰਦੇ ਜੀ ਸਾਨੂੰ ਰਾਸ਼ਨ ਦਾ ਬਹੁਤ ਹੈ ਜੀ, ਮਤਲਬ ਜਿਹੜੇ ਆਪਣੇ ਬੇਜ਼ਬਾਨ ਪਸ਼ੂ ਨੇ, ਇਹਨਾਂ ਨੂੰ ਹਰੇ ਚਾਰੇ ਦੀ ਜ਼ਰੂਰਤ ਆ।
ਹਾਂਜੀ। ਹਾਂ, ਵੀ ਹਰਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਹਰਾ 2-4 ਦਿਨ ਚ ਖਰਾਬ ਹੋ ਜਾਂਦਾ।
ਉਹ ਵੀ ਹਰਾ ਚਾਰਾ ਵੀ ਹੁਣ ਉਹ ਕਹਿੰਦੇ ਵੀ ਸਾਡੇ ਲਈ ਬਹੁਤ ਜ਼ਿਆਦਾ ਹੈਗਾ।
ਠੀਕ ਹੈ ਜੀ।
ਵੀ ਤੁਸੀਂ ਜਦੋਂ ਸਾਨੂੰ ਜ਼ਰੂਰਤ ਹੋ ਉਦੋਂ ਕਿਸੇ ਨੇ ਆਉਣਾ ਨਹੀਂ।
ਠੀਕ ਹੈ ਜੀ।
ਇਸ ਕਰਕੇ ਅਸੀਂ ਇਹਨੂੰ ਅਜੇ ਸਟੋਰ ਕਰਾਂਗੇ।
ਕਿਉਂਕਿ ਜਿੰਨੀ ਕੁ ਸੇਵਾ ਯਾਰ ਸਾਡੇ ਪਿੰਡ ਵਾਲੇ ਸੱਜਣ ਕਰ ਸਕਦੇ ਨੇ, ਇਹ ਕਰਨਗੇ। ਤੇ ਬਾਕੀ ਤੁਹਾਨੂੰ ਪਤਾ ਪੰਜਾਬ 'ਚ ਕਾਫੀ ਸਾਰੇ ਪਿੰਡ ਨੇ, ਮੱਕੀ ਵੀ ਬਹੁਤ ਪਿੰਡਾਂ 'ਚ ਖੜੀ ਆ। ਜੇ ਗੱਲ ਕਰ ਲਈਏ ਵੀ ਹੁਣ ਬਾਈ ਜੇ ਮਤਲਬ ਰਾਸ਼ਨ ਰੂਸਨ ਦਾ ਫੁੱਲ ਹੋ ਗਿਆ, ਹੁਣ ਜੇ ਮੱਕੀ ਵਾਲਾ ਕੰਮ ਕਰਨ, ਚਾਰ ਵਾਲੇ ਬੈਸਟ ਰਹੂਗਾ, ਹਨਾ?
ਸਭ ਤੋਂ ਵਧੀਆ ਜੀ।
ਆ ਚਾਰ ਵਾਲਾ ਸਿਸਟਮ ਬੈਸਟ ਰਹੂਗਾ। ਲੈ ਇੱਧਰ ਮੈਂਬਰ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਕਰਾ ਦਿੰਦੇ ਆ। ਆਪਣਾ ਨਾਮ ਵੀ ਦੱਸ ਦਿਓ ਜੀ। ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜੀ ਕਸ਼ਮੀਰ ਸਿੰਘ ਹੈ। ਪਿੰਡ ਸਾਬਕਾ ਮੈਂਬਰ।
ਸਾਬਕਾ ਮੈਂਬਰ ਵੀ ਹੈ। ਹਾਂ, ਪੰਚਾਇਤ 'ਚ ਵੀ ਸੇਵਾਵਾਂ ਨਿਭਾਈਆਂ ਨੇ, ਹਨਾ? ਹਾਂ, ਹੁਣ ਆਪਣਾ ਬਣ ਗਿਆ ਸਿਸਟਮ ਇੱਧਰ ਵੀ ਇਹ ਆਪਣਾ ਮੇਰਾ ਖਿਆਲ ਆ ਵੀ ਬਹੁਤ ਵਧੀਆ ਪਹਿਲ ਕਦਮੀ ਆ, ਹਨਾ?
ਹਾਂਜੀ, ਇਹ ਕਿਉਂਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਨੇ, ਆਪਣੇ ਮਾਰ ਪਈ ਹੋਈ ਹੈ।
ਹਾਂਜੀ। ਠੀਕ ਹੈ ਗੱਲ।
ਅਸੀਂ ਜਾ ਕੇ ਆਏ ਪਿੱਛੇ, ਲੰਗਰ ਲੈ ਕੇ ਗਏ ਸੀ।
ਹਾਂਜੀ।
ਦੇਵੀਗੜ੍ਹ ਦੇ ਏਰੀਏ ਦੇ ਵਿੱਚ, ਪਟਿਆਲਾ ਟੱਪ ਕੇ।
ਠੀਕ ਹੈ। ਠੀਕ ਹੈ ਜੀ।
ਉਧਰ ਜਿਹੜੇ ਪਸ਼ੂਆਂ ਨੂੰ ਵਾਸਤੇ ਹਰੇ ਚਾਰੇ ਦੀ ਘਾਟ ਸੀ, ਸਾਨੂੰ ਬਹੁਤ ਮਹਿਸੂਸ ਹੋਈ।
ਠੀਕ ਹੈ ਜੀ ਗੱਲ।
ਅਸੀਂ ਆ ਕੇ ਸਾਰਿਆਂ ਨੇ ਰਾਏ ਲਾਈ ਉਰੇ।
ਵੀ ਆਪਾਂ ਚਾਰ ਵਾਲਾ ਸਿਸਟਮ ਬਣਾ ਲਈਏ।
ਗੁਰਦੁਆਰੇ ਦੇ ਪ੍ਰਧਾਨ ਜੀ ਨੇ ਗੁਰਪਿਆਰ ਸਿੰਘ ਜੀ।
ਠੀਕ ਹੈ ਜੀ।
ਉਹਨਾਂ ਨਾਲ ਰਾਏ ਲਾ ਕੇ ਅਨਾਊਂਸਮੈਂਟ ਕਰੀ ਗੁਰਦੁਆਰੇ ਦੇ ਵਿੱਚ।
ਠੀਕ ਹੈ ਜੀ।
ਇੱਕ ਅਨਾਊਂਸਮੈਂਟ ਦੇ ਨਾਲ ਤਕਰੀਬਨ ਬਹੁਤ ਜ਼ਿਆਦਾ ਆਪਣਾ ਪਿੰਡ ਸੀ ਜਿਹੜਾ ਇਕੱਠਾ ਹੋ ਗਿਆ।
ਸਹਿਯੋਗ ਕਰਿਆ ਵੀ ਮਤਲਬ ਜੇ ਗੱਲ ਕਰ ਲਈ ਆਪਾਂ ਕਿਸੇ ਇੱਕ ਖਾਸ ਬੰਦੇ ਦਾ ਨਹੀਂ ਕਹਿ ਸਕਦੇ ਵੀ ਸਾਰੇ ਪਿੰਡ ਦਾ ਸਹਿਯੋਗ ਆ।
ਬੱਚੇ ਤੋਂ ਲੈ ਕੇ ਬੁੱਢੇ ਤੱਕ ਦਾ ਜੀ।
ਹਾਂ, ਜਿਵੇਂ ਇੱਧਰ ਮਾਰਦੀ ਕੈਮਰਾ, ਉਸਤਾਦ, ਆ ਬੰਦੇ ਬੈਠੇ ਨੇ।
ਆ ਸਾਰੇ।
ਸਭ ਤੋਂ ਵੱਡੇ ਸੇਵਾਦਾਰ ਆ ਸੱਜਣ ਨੇ ਯਾਰ, ਜਿਹੜੇ ਇੱਧਰਲੇ ਪਾਸੇ ਬੈਠੇ ਨੇ, ਹਨਾ?
ਇਹਨਾਂ ਨੂੰ ਜੇ ਲਗਭਗ 4-5 ਦਿਨ ਹੋ ਗਏ ਮੱਕੀ ਵੱਢਦਿਆਂ ਨੂੰ, ਹੜੰਬੇ ਨਾਲ ਕੁੱਟਦਿਆਂ ਨੂੰ।
ਠੀਕ ਹੈ ਜੀ।
ਇਹ ਬਾਹਰੋਂ ਟਰਾਲੀਆਂ ਭਰ ਕੇ ਉਰੇ ਸਾਡੇ ਲਵੇ ਭੇਜ ਦਿੰਦੇ ਨੇ।
ਠੀਕ ਹੈ ਜੀ।
ਅਸੀਂ ਇੱਥੇ ਗੰਢਾਂ ਜਿਹੜੇ ਬਣਾਈ
ਇੱਥੇ ਗੰਢਾਂ ਬੰਨਣ ਦਾ ਕੰਮ ਨਾਲ ਨਾਲ ਚਾਲੂ ਆ, ਅੱਜ ਦੇ ਦਿਨ ਤੱਕ ਚੱਲੂਗਾ, ਹਨਾ?
ਇਹ ਜਿਹੜੇ ਜਗਤਜੀਤ ਵਾਲੇ ਨੇ, ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ।
ਹਾਂਜੀ। ਠੀਕ ਹੈ ਗੱਲ, ਆਪਣੇ ਏਰੀਏ 'ਚ ਜੀ।
ਚੀਮੇ ਵਾਲੇ ਨੇ ਆਪਣੇ ਏਰੀਏ ਦੇ।
ਚੀਮਾ ਮੰਡੀ ਵਾਲਿਆਂ ਨੇ।
ਸਾਰਾ ਕਾਗਜ਼ ਇਹਨਾਂ ਦਾ, ਮਸ਼ੀਨ ਇਹਨਾਂ ਦੀ, ਬੰਦੇ ਇਹਨਾਂ ਦੇ, ਫੋਰਮੈਨ ਇਹਨਾਂ ਦੇ।
ਠੀਕ ਹੈ ਜੀ।
ਵੀ ਨਾਲ ਆਪਾਂ ਨੂੰ ਲੇਬਰ ਬੰਦੇ ਵੀ ਦਿੱਤੇ ਨੇ, ਉਹ ਆਪਣੇ ਬੰਦੇ ਵਲੰਟੀਅਰ ਨੂੰ ਕੰਮ ਕਰਦੇ ਨੇ ਜੇ ਗੱਲ ਕਰ ਲਈਏ।
ਹਾਂ, ਆਪਣੇ ਵਲੰਟੀਅਰ ਕੰਮ ਕਰਦੇ, ਫੋਰਮੈਨ ਸਾਰੇ ਮਸ਼ੀਨ ਵਾਲੇ ਉਹ ਇਹਨਾਂ ਦੇ ਨੇ ਜੀ।
ਠੀਕ ਹੈ ਜੀ,
ਤੇ ਇਹਨਾਂ ਨੇ ਇੰਨਾ ਸਹਿਯੋਗ ਦਿੱਤਾ, ਤੁਸੀਂ ਗੱਲ ਹੀ ਛੱਡ ਦਿਓ, ਆਪਾਂ ਧੰਨਵਾਦੀ ਇਹਨਾਂ ਦੇ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਧੰਨਵਾਦ ਕਰਨਾ ਵੀ ਚਾਹੀਦਾ ਜਿਹੜਾ ਸੱਜਣਾ।
ਹਾਂ ਜੀ, ਹਾਂ, ਸਭ ਤੋਂ ਵੱਡੇ ਧੰਨਵਾਦ ਹੈ ਪਿੰਡ ਵਾਲਿਆਂ ਦੇ ਜਿਨ੍ਹਾਂ ਨੇ ਸਹਿਯੋਗ ਇਹ ਦਿੱਤਾ ਵੀ ਜਿਹੜੀ ਚੀਜ਼ ਦੀ ਲੋੜ ਹੈ ਤੁਸੀਂ ਅਨਾਉਂਸਮੈਂਟ ਕਰੋ, ਅਸੀਂ 5 ਮਿੰਟਾਂ 'ਚ ਲੈ ਕੇ ਹਾਜ਼ਰ ਹੋਵਾਂਗੇ।
ਜਿਵੇਂ ਆਪਾਂ ਗੱਲ ਕਰ ਲਈਏ ਆਪਣੇ ਪੰਜਾਬ ਵਾਲਿਆਂ ਨੇ ਬਾਈ ਜੇ। ਹੁਣ ਦੱਸ ਦੋ, ਮਾਇਆ ਮੂਇਆ ਦੀ ਲੋੜ ਤਾਂ ਨਹੀਂ ਆਪਾਂ ਨੂੰ?
ਪੈਸੇ ਦੀ ਘੱਟ, ਪੈਸੇ ਦੀ ਕੋਈ ਜ਼ਰੂਰਤ ਨਹੀਂ, ਪੈਸਾ ਵਾਧੂ ਆਈ ਜਾਂਦਾ ਹੈ, ਮੱਕੇ ਚਾਰ ਵਾਧੂ ਆਈ ਜਾਂਦੇ, ਕੋਈ ਘਾਟ ਹੀ ਨਹੀਂ ਛੱਡੀ ਜੀ ਨਗਰ ਨੇ।
ਹੋਰ ਕਾਹਦੀ ਲੋੜ ਆ? ਕਿਸੇ ਵੀ ਚੀਜ਼ ਦੀ ਲੋੜ ਆਪਾਂ ਦੱਸ ਦਿਓ ਵੀ ਹੁਣ ਚੜ੍ਹਦੀ ਕਲਾ ਜੇ ਹੁਣ ਕਿਸੇ ਵੀ ਚੀਜ਼ ਦੀ ਕੋਈ ਘਾਟ ਹੋਵੇ ਆਪਾਂ ਨੂੰ।
ਹਾਂ, ਬਾਹਲੀ ਚੜ੍ਹਦੀ ਕਲਾ ਕਰ ਛੱਡਦਾ। ਹੁਣ ਜਿੱਥੇ ਜ਼ਰੂਰਤ ਹੋਊਗੀ, ਲੋੜਵੰਦ ਜਿੱਥੇ ਹੋਊਗੀ, ਉਹ ਅਸੀਂ ਆਪਣੇ ਮੈਂਬਰ ਭੇਜਾਂਗੇ ਸਾਰੇ ਹਲਕੇ ਦੇ ਏਰੀਏ ਦੇ ਵਿੱਚ, ਜਿੱਧਰ ਜ਼ਰੂਰਤ ਉੱਥੇ ਆਪਣਾ ਚਾਰ ਸਟਾਕ ਕਰਿਆ ਕਰ।
ਹਾਂਜੀ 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 ਹਾਂਜੀ, ਠੀਕ ਹੈ ਗੱਲ। ਜਿਵੇਂ ਆਪਾਂ ਲਾ ਲਈਏ ਵੀ ਆਪਾਂ ਨੂੰ ਜ਼ਿਆਦਾ ਨੇੜੇ ਮੰਨ ਲਓ ਵੀ ਮੂਨਕ ਏਰੀਆ ਪੈ ਗਿਆ ਹਨਾ, ਮੂਨਕ ਪੈ ਗਿਆ ਜਾਂ ਸਰਦੂਲਗੜ੍ਹ ਵਾਲੇ ਆ ਗਏ ਇੱਧਰ ਹਨਾ, ਕਿਉਂਕਿ ਇੱਧਰਲੇ ਬੰਨੇ ਪੰਜਾਬ ਦਾ ਲਾਸਟ ਹਿੱਸਾ ਜਾ ਗਿਆ, ਆਪਾਂ ਨੇੜੇ ਲੱਗਦੇ ਆ।
ਹਾਂ, ਆਪਾਂ ਨੇ ਦੂਰ ਨਹੀਂ ਲੈ ਕੇ ਆਉਣਾ। ਹਾਂ, ਜਿੱਧਰ ਵੀ ਜ਼ਰੂਰਤ ਹੋਊ।
ਮੈਂ ਤਾਂ ਕਰਕੇ ਕਹਿਣਾ ਵੀ ਫਿਰੋਜ਼ਪੁਰ ਵਾਲੇ ਹੋ ਗਏ, ਜਿਹੜੇ ਦੂਰ ਵਾਲੇ ਹੋ ਗਏ, ਉਹ ਆਪਣੇ ਅੰਮ੍ਰਿਤਸਰ ਵਾਲੀ ਸਾਈਡ ਸੇਵਾ ਕਰਨਗੇ ਹਨਾ, ਉਹਨਾਂ ਨੂੰ ਜਿਹੜਾ ਨੂੰ, ਕਿਉਂਕਿ ਜਿਵੇਂ ਯਾਰ ਬਾਹਲੀ ਦੂਰ ਨਹੀਂ, ਜਿਵੇਂ ਆਪਣਾ ਨੇੜੇ ਆ ਗਿਆ, ਆਪਾਂ ਇੱਧਰਲੇ ਏਰੀਏ 'ਚ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਇੱਧਰਲੇ ਏਰੀਏ 'ਚ ਕਰ।
ਜਿਵੇਂ ਮੂਨਕ ਬਾਰਡਰ ਏਰੀਆ ਆ ਗਿਆ, ਉਹਨਾਂ ਨੂੰ ਆਉਣਾ ਔਖਾ ਲੱਗਦਾ ਉਧਰੋਂ ਹਨਾ।
ਹਾਂ, ਜੇ ਮੈਂ ਸਰਦੂਲਗੜ੍ਹ ਦੇ ਏਰੀਏ 'ਚ ਆਇਆ ਹੋਇਆ ਹੁਣ, ਉਧਰ ਵੀ ਆਪਾਂ ਜਿੱਥੇ ਤੱਕ ਆਪਣੇ ਨਾਲ ਸੰਪਰਕ ਹੋ ਜਾਊਗਾ ਉੱਥੇ ਇਸ ਤੋਂ ਇਸੇ ਕਰਕੇ ਕਰਕੇ ਰੱਖਿਆ।
ਹਾਂਜੀ ਹਾਂਜੀ, ਠੀਕ ਹੈ ਗੱਲ। ਇੱਕ ਬੇਨਤੀ ਹੋਰ ਕਰੂੰਗਾ ਵੀ ਖਾਲੀ ਗੱਟੇ ਨੇ ਯਾਰ ਜਿਹੜੇ ਸਭ ਤੋਂ ਵੱਧ ਖਾਲੀ ਗੱਟਿਆਂ ਦੀ ਦਿੱਕਤ ਆ ਰਹੀ ਆ ਬਾਈ ਹਨਾ।
ਹਾਂਜੀ ਹਾਂ,
ਬੰਨਾਂ ਤੇ ਜਿੱਥੇ ਬੰਨ ਟੁੱਟੇ ਹੋਏ ਨੇ ਉੱਥੇ ਤਕਰੀਬਨ ਤਕਰੀਬਨ ਯਾਰ ਰਾਸ਼ਨ ਤਾਂ ਹਰਾ ਚਾਰਾ ਹਰੇਕ ਚੀਜ਼ ਪਹੁੰਚ ਗਈ, ਵੀ ਖਾਲੀ ਗੱਟੇ ਵੀ ਦਿਓ ਜੀ ਵੱਧ ਤੋਂ ਵੱਧ ਹਨਾ, ਜਿੰਨੇ ਕ ਸੱਜਣ ਦੇ ਸਕਦੇ ਨੇ।
ਉਹ ਵੀ ਹਾਂ, ਜੇ ਸਾਡੇ ਲਵੇ ਕਿਸੇ ਮੌਕੇ ਵੀ ਸੁਨੇਹਾ ਆਉਂਦਾ, ਕਿਸੇ ਮੌਕੇ ਸਾਨੂੰ ਫੋਨ ਆਉਂਦਾ, ਅਸੀਂ ਉਸੇ ਟਾਈਮ ਖਾਲੀ ਗੱਟੇ ਲੈ ਕੇ ਜਿੱਥੇ ਜ਼ਰੂਰਤ ਹੈ ਅਸੀਂ ਉੱਥੇ ਹੀ ਪਹੁੰਚਾਂਗੇ।
ਹਾਂਜੀ ਹਾਂਜੀ, ਖਾਲੀ ਗੱਟੇ ਵੀ ਆਪਾਂ ਭੇਜ ਦਾਂਗੇ ਸਿਸਟਮ ਆ।
ਹਾਂ ਹਾਂ, ਵਾਧੂ ਭੇਜ ਦਾਂਗੇ।
ਉਹ ਨੰਬਰ ਮੈਂ ਸੱਜਣੋਂ ਚਲਾ ਦੂੰਗਾ। ਤੇ ਹੁਣ ਆ ਜਾ ਮਸ਼ੀਨ ਵਾਲਿਆਂ ਕੋਲੇ ਲਿਆ, ਆਪਣੇ ਸੇਵਾਦਾਰਾਂ ਕੋਲੇ, ਉਹਨਾਂ ਨੂੰ ਵੀ ਦਿਖਾ ਦਈਏ। ਇਹ ਬੰਦੇ ਵੀ ਆਪਣੇ ਯਾਰ ਕਈ ਦਿਨਾਂ ਤੋਂ। ਹੋਰ ਸ਼ੇਰੇ ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਆ ਸੁਣਾ ਗੱਲਬਾਤ ਕੋਈ।
ਮੇਰੇ ਕੋਲ ਗੱਲਬਾਤ
ਆ ਵੀ ਦਿਖਾ ਦੇ, ਚੇਪੀ ਵੀ ਲਿਆ ਆ। ਜਗਤਜੀਤ ਵਾਲਿਆਂ ਨੇ ਆ ਵੀ ਦਿੱਤੀਆਂ ਨੇ ਨਾਲ ਵਿਚਾਰਿਆਂ ਨੇ, ਨਾਲ ਚੇਪੀਆਂ ਵੀ ਦਿੱਤੀਆਂ ਨੇ ਯਾਰ, ਸੇਵਾ ਬੰਦਿਆਂ ਨੇ ਐਨ ਕਰੀ ਆ ਹਨਾ। ਦਿਲੋਂ ਜੇ ਗੱਲਬਾਤ ਕਰ ਲਈਏ, ਤੈਨੂੰ ਕਿਹ ਦਿਨ ਹੋ ਗਏ ਲੱਗੇ ਨੂੰ ਸ਼ੇਰੇ ਫਿਰ?
ਜਮਾਂ ਜੱਜ ਕੇ, ਜੱਜ ਕੇ, ਜੱਜ ਕੇ। ਮੈਨੂੰ ਤਾਂ 4 ਦਿਨ ਹੋ ਗਏ ਬਾਈ ਜੀ।
4-5 ਦਿਨ ਸੇਵਾ ਚ ਹੀ ਡਟਿਆ ਹੋਇਆ ਆ ਸਵੇਰ ਤੋਂ ਲਾ ਕੇ ਸ਼ਾਮ ਤੱਕ।
ਹਾਂ ਜੀ, ਡਟਿਆ ਜਮਾਂ ਜੀ, ਸ਼ਾਮ ਤੱਕ ਜੀ।
ਆ ਬੰਦਾ ਸ਼ੇਰਾ ਵੀ ਘੈਂਟ ਆਹੀ ਜੀ ਗੱਲ ਯਾਰ, ਸਾਡੇ ਪਿੰਡ ਦੇ ਸੇਵਾਦਾਰ ਆ ਮਤਲਬ ਪੱਕੇ ਨੇ, ਸ਼ੇਰਾ ਹਮੇਸ਼ਾ ਸੇਵਾ 'ਚ ਹਾਜ਼ਰ ਹੀ ਰਹਿੰਦਾ, ਇਹੀ ਜੀ ਗੱਲ ਨਹੀਂ।
ਜਮਾਂ ਜੀ, ਜਮਾਂ
ਤੇ ਹੁਣ ਬਾਈ ਜਗਜੀਤ ਨਾਲ ਮਿਲਿਆ ਦੇਣਾ, ਅੱਗੇ ਹੋਰ ਸੱਜਣ ਨਾਲ ਵੀ ਮਿਲਾਵਾਂਗੇ।
ਪੱਕਾ ਜੀ, ਪੱਕਾ।
ਹੋਰ ਕੀ ਹਾਲ ਹੈ ਜੀ?
ਠੀਕ ਹੈ ਬਾਈ।
ਆ ਨਾਮ ਦੱਸ ਦਿਓ ਆਪਣਾ।
ਜਗਜੀਤ ਸਿੰਘ।
ਆਪਾਂ ਨੂੰ ਕਿੰਨੇ ਦਿਨ ਹੋ ਗਏ ਲੱਗਿਆ ਨੂੰ?
ਦੋ ਦਿਨ ਹੋ ਗਏ ਬਾਈ।
2 ਦਿਨ ਹੋ ਗਏ। ਵੀ ਇਹ ਕਦਮ ਤੁਹਾਨੂੰ ਕਿਵੇਂ ਲੱਗਿਆ ਆਪਣੇ ਪਿੰਡ ਵਾਲੇ ਵੀ ਇਹ ਚਾਰ ਵਾਲਾ ਸਿਸਟਮ ਹਨਾ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਹਰਾ ਚਾਰਾ ਉਹੀ ਗੱਲ ਆ ਵੀ ਇੱਕ ਦੋ ਦਿਨਾਂ 'ਚ ਹਨਾ ਖਰਾਬ ਹੋ ਜਾਂਦਾ।
ਸਾਰੇ ਨਗਰ ਦਾ ਪੂਰਾ ਉਹ ਲੱਗਿਆ ਪਿਆ ਸਹਿਯੋਗ।
ਹਾਂ, ਸਾਰੇ ਪਿੰਡ ਨੇ ਸਹਿਯੋਗ ਦਿੱਤਾ।
ਸਮੁੱਚਾ ਨਾ ਕੋਈ ਘਾਟ ਨਹੀਂ, ਚੜ੍ਹਦੀ ਕਲਾ
ਲੋੜ ਤਾਂ ਨਹੀਂ ਹੁਣ ਉਰੇ ਕਿਸੇ ਚੀਜ਼ ਦੀ ਘਾਟ, ਚੜ੍ਹਦੀ ਕਲਾ ਜਮਾ। ਹਾਂ, ਉਹ ਸਾਡੇ ਪਿੰਡ ਵਾਲੇ ਯਾਰ ਪਹਿਲੇ ਦਿਨੋਂ ਰਹਿੰਦੇ ਚੜ੍ਹਦੀ ਕਲਾ ਜੀ ਨੇ ਨਾ। ਤੇ ਆ ਜਾ ਹੁਣ ਇੱਧਰਲੇ ਬੰਨੇ ਮਾਰਦੇ ਆਏ ਦੀ ਆਪਾਂ ਲਿਆਉਣੇ ਇੱਧਰ ਗੱਠਾਂ ਗੁੱਠਾਂ ਵੀ ਦਿਖਾ ਦੇ ਆ ਜਾ। ਹਾਂ, ਕਰਾਉਣੇ ਆ ਗੱਲਬਾਤ ਆ ਫੌਜੀ ਸਾਹਿਬ ਲਵੇ ਲਿਆ ਓਏ, ਇੱਧਰਲੇ ਬੰਨੇ ਲਿਆ, ਫੌਜੀ ਸਾਹਿਬ ਨਾਲ ਕਰਾਉਣੇ ਆ। ਓਏ ਆ ਜਾ ਕਰ ਲੈ ਗੱਲਬਾਤ, ਸੰਗਦਾ ਥੋੜਾ ਜਿਹਾ, ਕਰਦਾ ਨਹੀਂ ਸੰਗਦਾ। ਇੱਧਰ ਲਿਆ ਓਏ, ਮੀਤੇ ਲਵੇ ਲਿਆ, ਆ ਜਾ ਕਰ ਗੱਲ।
ਲੈ ਬਈ। ਇੱਧਰ ਨੂੰ ਕਰੋ ਨਾ
ਓਏ ਆ ਜਾ, ਸੰਗਦਾ ਸੰਗਦਾ ਨੌ ਦੱਸ ਦੀ ਆ।
ਮੀਤਾ ਸਿੰਘ।
ਮੀਤਾ ਸਿੰਘ ਨੱਤ ਕਹਿੰਦੇ ਨੇ ਪਿੰਡ 'ਚ ਨਾ। ਕਿਵੇਂ ਚੱਲਦਾ ਕੰਮ ਸੇਵਾ ਦਾ ਮੀਤੇ?
ਵਧੀਆ ਚੱਲਦਾ।
ਜਗਤਜੀਤ ਵਾਲਿਆਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਹਨਾ, ਜਿਹੜਾ ਨੇ ਮਸ਼ੀਨ ਦਿੱਤੀ ਆਪਾਂ ਨੂੰ ਆ।
ਹਾਂ ਹਾਂ, ਹਾਂਜੀ, ਹਾਂ,
ਕਿਉਂਕਿ ਯਾਰ ਜੇ ਗੱਲ ਕਰ ਲਈਏ ਬਈ ਇਹਦਾ ਸਹਿਯੋਗ ਹੈ ਨਾ, ਸਹਿਯੋਗ ਮੇਰੇ ਵਰਗਾ ਵੀ ਦੇ ਦਿੰਦਾ, ਪੈਸਿਆਂ ਦਾ ਵੀ ਦੇ ਦਿੰਦਾ।
ਹਾਂਜੀ
ਯਾਰ ਸਭ ਤੋਂ ਵੱਡਾ ਸਹਿਯੋਗ ਹੁੰਦਾ
ਭਾਈ ਉਹਨੇ
ਹਾਂਜੀ।
ਸੇਵਾਦਾਰਾਂ ਦਾ।
18-20 ਲੱਖ ਦੀ ਮਸ਼ੀਨ ਵੀ ਦਿੱਤੀ ਹੈ।
ਹਾਂ, ਸਭ ਤੋਂ ਵੱਧ ਸੇਵਾਦਾਰਾਂ ਦਾ ਹੁੰਦਾ। ਤੇ ਹੁਣ ਦੀਪ ਨਾਲ ਗੱਲ ਕਰਾਉਂਦੇ, ਮੁੰਡਾ ਪੜਿਆ ਲਿਖਿਆ, ਜਾਣਕਾਰੀ ਵੀ ਰੱਖਦਾ ਪੂਰੀ। ਹੋਰ ਦੀਪ ਕੀ ਹਾਲ ਆ?
ਠੀਕ ਆ, ਵਧੀਆ ਵੀਰੇ, ਵਧੀਆ ਵੀਰੇ, ਵਧੀਆ।
ਚੜ੍ਹਦੀ ਕਲਾ। ਉਹ ਫੌਜੀ ਤੇ ਮਾਰਦੇ ਕੈਮਰਾ ਉਧਰ, ਫੌਜੀ ਸੰਗਦਾ ਥੋੜਾ ਜਿਹਾ, ਆਉਂਦਾ ਨਹੀਂ ਵੀਡੀਓ। ਇਹ ਬਾਈ ਆਪਣੇ ਆਰਮੀ ਚ ਰਿਟਾਇਰ ਨੇ, ਸੇਵਾ ਫੇਰ ਵੀ ਪੂਰੀ ਕਰ ਰਹੇ ਨੇ, ਪਿੰਡ 'ਚ ਹਰੇਕ ਕੰਮ 'ਚ ਹੱਥ ਵਟਾਉਂਦਾ ਬਾਈ। ਇਹ ਦੀਪ ਆਪਾਂ ਜਗਤਜੀਤ ਵਾਲੇ ਨੇ ਪੈਸਾ ਤਾਂ ਨਹੀਂ ਲਿਆ ਆਪਾਂ ਤੋਂ?
ਨਾ ਵੀਰੇ, ਜਗਤਜੀਤ ਵਾਲਿਆਂ ਨੇ ਬਿਲਕੁਲ ਫ੍ਰੀ ਉਹ ਕਰਿਆ।
ਅੱਛਾ, ਸੰਪਰਕ ਆਪਣਾ ਕਿਵੇਂ ਬਣਿਆ ਇਹਨਾਂ ਨਾਲ?
ਸੰਪਰਕ ਬਾਈ ਬਸ ਕਿਤੇ ਇਹਨਾਂ ਦੀ ਗੱਲ ਪਹੁੰਚੀ ਸਾਡੇ ਕੋਲੇ ਵੀ ਇਹ ਗੱਠਾਂ ਬੰਨਦੇ ਨੇ।
ਠੀਕ ਹੈ ਗੱਲ।
ਪਹਿਲਾਂ ਪਹਿਲਾਂ ਕੋਈ ਕਾਗਜ਼ ਕੂਗਜ਼ ਦੀ ਉਹ ਕਹਿੰਦੇ ਸੀ ਵੀ ਕਾਗਜ਼ ਦੇ ਕਈ ਹੋਰ ਫੈਕਟਰੀਆਂ ਨਾਲ ਸੰਪਰਕ ਕਰਿਆ ਜੀ, ਉਹ ਕਹਿੰਦੇ ਵੀ ਕਾਗਜ਼ ਦੇ ਪੈਸੇ ਤਾਂ ਤੁਹਾਡੇ ਲੱਗਣਗੇ, ਵੀ ਹਾਂ ਅਸੀਂ ਮਸ਼ੀਨ ਵੀ ਫ੍ਰੀ 'ਚ ਉਹ ਕਰ ਦਾਂਗੇ।
ਹਾਂ, ਉਰਾਂ ਨੂੰ ਹੋਇਆ ਮਾੜਾ ਜਿਹਾ, ਚੱਲੀ ਜਾਂਦਾ ਸਿਸਟਮ। ਹਾਂਜੀ, ਠੀਕ ਹੈ ਗੱਲ, ਵੀ ਮਸ਼ੀਨ ਅਸੀਂ। ਠੀਕ ਹੈ ਗੱਲ।
ਫਿਰ ਇਹਨਾਂ ਨੇ ਵਿਚਾਰਿਆਂ ਨੇ ਕਾਗਜ਼ ਦਾ ਵੀ ਆਪਾਂ ਤੋਂ ਕੋਈ ਪੈਸਾ ਨਹੀਂ।
ਕਾਗਜ਼ ਵੀ ਦਿੱਤਾ ਆ, ਵੀ ਦਿੱਤੀ ਆ ਦੇ, ਆ ਵੀ ਦਿੱਤੀਆਂ, ਇਹਨਾਂ ਦਾ ਮਾਰਕਾ ਵੀ ਲੱਗਿਆ।
ਹਾਂ, ਆ ਜਿਹੜਾ ਇਹਨਾਂ ਦੇ ਉਹ ਚੱਲ ਰਿਹਾ
ਇੱਧਰ ਮਾਰਦੇ ਕੈਮਰਾ ਉਸਤਾਦ, ਆ ਮਾਰਕਾ ਵੀ ਲੱਗਿਆ ਜਗਤਜੀਤ ਵਾਲਿਆਂ ਦਾ। ਵਿਚਾਰਿਆਂ ਨੇ ਹੋਰ ਫੈਕਟਰੀਆਂ ਵਾਲੇ, ਚਲੋ ਉਹਨਾਂ ਦਾ ਵੀ ਧੰਨਵਾਦ ਯਾਰ ਜਿਹੜੇ ਮਸ਼ੀਨ ਵੀ ਦਿੰਦੇ ਤੇ ਬਾਈ ਹਨਾ।
ਜਗਤਜੀਤ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ, ਡੇਰਾ ਬਾਬਾ ਟੀਕਮਦਾਸ ਕਮੇਟੀ ਦਾ, ਗੁਰਦੁਆਰਾ ਸਾਹਿਬ ਦੀ ਕਮੇਟੀ ਦਾ, ਮੁਸਲਮਾਨ ਭਾਈਚਾਰੇ ਦਾ, ਹਿੰਦੂ ਭਾਈਚਾਰੇ ਦਾ, ਪਿੰਡ ਦੇ ਬੱਚੇ ਬੱਚੇ ਦਾ, ਸਾਰਿਆਂ ਦਾ ਸਹਿਯੋਗ ਹੈ।
ਠੀਕ ਹੈ ਗੱਲ। ਟੀਕਮਦਾਸ ਦਾ ਹਨਾ, ਡੇਰੇ 'ਚ ਹੀ ਖੜਿਆ ਆਪਾਂ। ਠੀਕ ਹੈ ਗੱਲ। ਆ ਵੀ ਸਾਰੇ ਜੇ ਆਪਾਂ ਗੱਲ ਕਰ ਲਈਏ ਯਾਰ, ਇਹਦੇ 'ਚ ਕੋਈ ਜਾਤੀਵਾਦ ਨਹੀਂ ਹੈਗਾ, A to Z ਵਰਗ ਨਹੀਂ ਸਾਥ ਦਿੱਤਾ ਜੇ ਗੱਲ ਕਰ ਲਈਏ ਨਾ।
ਹਾਂ, ਨਾ ਕੋਈ ਇਹ ਚ ਰਾਜਨੀਤਿਕ ਪਾਰਟੀ ਹੈ, ਸਾਰੀਆਂ ਪਾਰਟੀਆਂ ਦੇ ਮੁੰਡਿਆਂ ਨੇ ਵੀ ਸਾਥ ਦਿੱਤਾ।
ਹਾਂ, ਸਾਰਾ ਉਹੀ ਗੱਲ ਆ ਵੀ ਨਵੇਂ ਮੁੰਡੇ ਜਿਵੇਂ ਤੁਹਾਨੂੰ ਉੱਧਰ ਦਿਖਾਏ ਨਾ, ਮਸ਼ੀਨ ਵੀ ਦਿਖਾ ਦੇ ਚੱਲਦੀ, ਤੇ ਹੁਣ ਇੱਧਰਲੇ ਬੰਨੇ ਲਿਆ ਆਪਣੇ ਉਹ ਟਰਾਲੀ ਵਾਲਿਆਂ ਦਾ ਜ਼ੋਰ ਬੜਾ ਲੱਗਦਾ, ਉਹ ਉਹਨਾਂ ਕੋਲੇ ਲੈ ਕੇ ਚੱਲਦੇ ਆ।
ਹਾਂ,
ਆਇਆ ਇੱਧਰ ਲਿਆ ਹੁਣ, ਆਇਆ ਬਲਕਾਰ ਲਵੇ ਲਿਆ, ਬਲਕਾਰ ਦਾ ਤਾਂ ਤੜਕੇ ਦਾ ਜ਼ੋਰ ਬੜਾ ਲੱਗਿਆ। ਹੋਰ ਬਲਕਾਰ ਕਿਵੇਂ ਆ?
ਠੀਕ ਹੈ ਜੀ, ਵਧੀਆ।
ਆਇਆ ਲੈ ਆ ਉਰੇ ਲੈ। ਕਿਵੇਂ ਆ? ਜ਼ੋਰ ਪੂਰਾ ਤੇਰਾ ਲੱਗਿਆ ਹੋਇਆ ਇੱਥੇ, ਮੈਂ ਦੇਖੀ ਆ ਨਾ ਖਾਦੇ ਟਾਈਮ ਟਰਾਲੀ ਲਾਉਣ ਤੇ ਲੱਗਿਆ ਹੋਇਆ ਜਿਵੇਂ ਨਾ।
ਨਾ ਸਾਰਿਆਂ ਦੀ ਲੱਗਿਆ ਹੋਇਆ ਜੀ।
ਨਾ ਜ਼ੋਰ ਸਾਰਿਆਂ ਦਾ ਲੱਗਿਆ, ਉਹ ਸਭ ਤੋਂ ਵੱਧ ਆ ਕੰਮ ਤੇ ਯਾਰ ਲੱਗਦਾ ਜ਼ੋਰ ਹਨਾ।
ਨਾ ਨਾ ਲੱਗਦਾ ਸਾਰੇ।
ਤੇ ਬਾਕੀ ਆਪਣੇ ਨਗਰ ਦਾ ਯਾਰ ਵਧੀਆ ਸਹਿਯੋਗ ਆ, ਜਿਵੇਂ ਆਪਾਂ ਨੇ ਹਨਾ ਚਾਰ ਵਾਲਾ ਸਿਸਟਮ ਕਰਿਆ, ਜਿਵੇਂ ਹਰਾ ਤਾਂ ਆਪਾਂ ਕਹਿੰਦੇ ਨੇ ਮਸਤ ਜਲਦੀ ਖਰਾਬ ਹੋ ਜਾਂਦਾ ਨਾ।
ਹਾਂ ਹਾਂ,
ਸਾਹਮਣੇ ਸਾਹਮਣੇ ਲਾ ਦੇ ਉੱਤੋਂ ਵੀ।
ਆ ਜਾ ਆਹ ਬੰਦੇ ਨੂੰ ਵੀ ਲਿਆ ਉਰੇ। ਹੋਰ ਮਲਕੀਤ ਕਿਵੇਂ ਆ?
ਠੀਕ ਹੈ ਬਾਈ।
ਓਏ ਆਹ ਬੰਦੇ ਦਾ ਵੀ ਸਹਿਯੋਗ ਆ ਆਪਣਾ, ਕਿਵੇਂ ਆ ਸਹਿਯੋਗ? ਫਿਰ ਦੰਦਿਆ ਲੰਗਰ ਲੰਗਰ ਤਿਆਰ ਕਰਕੇ।
ਲੰਗਰ ਵੀਰੇ ਜੋ ਵੀ ਉਰੇ ਸਮਾਨ ਬਣ ਰਿਹਾ ਹੈਗਾ, ਸੰਗਤ ਲਿਆ ਰਹੀ ਹੈ, ਉਹ ਆਪਾਂ ਬਣਾ ਰਹੇ ਹੈਗੇ।
ਠੀਕ ਹੈ ਗੱਲ, ਠੀਕ ਹੈ ਜੀ। ਹਾਂ, ਇਹ ਬਾਈ ਯਾਰ ਆਪਣੇ ਪਿੰਡ ਲਈ ਆ ਬਾਈ, ਇਹ ਕੰਮ ਕਰਦਾ ਹਲਵਾਈ ਦਾ, ਜਿਵੇਂ ਤੁਹਾਨੂੰ ਮੈਂ ਦੱਸਿਆ ਯਾਰ ਹਨਾ।
ਜੋ ਵੀ ਸੰਗਤ ਦੀ ਇੱਛਾ ਹੁੰਦੀ ਹੈ ਵੀ ਅੱਜ ਆਹ ਖਾਣਾ ਹੈ, ਉਸ ਤਰ੍ਹਾਂ ਦਾ ਆਪਾਂ ਬਣਾ ਕੇ ਉਹਨਾਂ ਨੂੰ ਪ੍ਰੋਵਾਈਡ ਉਹੀ ਪ੍ਰੋਵਾਈਡ ਕਰਾ ਰਹੇ।
ਅੱਛਾ, ਉਹੀ ਖਵਾਉਣੇ ਆ ਮੁੰਡਿਆਂ ਨੂੰ, ਖੁਸ਼ ਕਰਕੇ ਰੱਖਦਾ ਜੇ ਗੱਲਬਾਤ ਕਰ ਲਈਏ ਆ ਮੁੰਡਿਆਂ ਨੂੰ ਬਾਈ ਕਹਿੰਦਾ ਖੁਸ਼ ਕਰਕੇ ਰੱਖਦਾ।
ਹਾਂ ਹਾਂ ਹਾਂ।
ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ ਵੀ ਯਾਰ ਹਰੇਕ ਵਰਗ ਦਾ ਫੁੱਲ ਸਹਿਯੋਗ ਆ। ਜਿਵੇਂ ਬਾਈ ਹਲਵਾਈ ਆ, ਜਿਹੜਾ ਕੰਮ ਇਹ ਕਰ ਸਕਦਾ ਖਾਣਾ ਪਕਾਉਣ ਦਾ, ਇੱਥੇ ਬਣਾਉਣ ਦਾ ਸਿਸਟਮ ਆ, ਉਹ ਤੇ ਬਾਈ ਨੇ ਸਾਥ ਦਿੱਤਾ ਯਾਰ।
ਜਿਵੇਂ ਆਪਣੇ ਮੁੰਡੇ ਵੱਢਣ ਵਾਲੇ ਨੇ ਉਧਰ ਹਨਾ, ਉਹਨਾਂ ਨੇ ਵਢਾ ਕੇ ਲਿਆਂਦੀ ਆ ਮੱਕੀ। ਜਿਵੇਂ ਸੱਜਣਾ ਉਰੇ ਸੇਵਾ ਕਰਦੇ ਨੇ ਜਾਂ ਬਾਈ ਟਰੈਕਟਰ ਚਲਾਉਂਦਾ ਹਨਾ, ਜਾਂ ਕੋਈ ਉਧਰੋਂ ਲਾ ਰਿਹਾ, ਵੀ ਸਾਰੇ ਬੰਦੇ ਸਹਿਯੋਗ ਪੂਰਾ ਦੇ ਰਹੇ ਨੇ। ਬਾਕੀ ਡੇਰੇ ਦੇ ਅੰਦਰ ਲੈ ਕੇ ਚੱਲਦੇ ਆ। ਇੱਧਰ ਗੱਠਾਂ ਤੇ ਵੀ ਮਾਰਦੀ ਜਿੰਨੀਆਂ ਕਿ ਇੱਧਰ ਪਈਆਂ ਨੇ, ਉਰੇ ਵੀ ਮਾਰਦੇ। ਕਾਫੀ ਗੱਠਾਂ ਦੀ ਗੱਲਬਾਤ ਕਰ ਲਈਏ ਸੱਜਣੋ, ਬਾਈ ਹੋਰੀ ਤਿਆਰ ਵੀ ਕਰਕੇ ਉਰੇ ਰੱਖ ਰੱਖੀਆਂ ਨੇ। ਇੱਧਰਲੇ ਪਾਸੇ ਮਾਰਦੇ ਆ, ਇੱਧਰ ਤਿਆਰ ਕਰੀਆਂ ਪਈਆਂ ਨੇ। ਸਾਡੇ ਡੇਰੇ ਵਾਲੇ ਬਾਬੇ ਹੋਰਾਂ ਦਾ ਸਹਿਯੋਗ ਆ ਪੂਰਾ। ਇੱਧਰ ਅੰਦਰ ਵੀ ਪਈਆਂ ਹਨਾ, ਅੰਦਰਲੇ ਪਾਸੇ ਵੀ ਮਾਰਦੇ, ਇੱਥੋਂ ਮਾਰਦੇ, ਇੱਥੋਂ ਮਾਰਦੇ, ਬਸ ਇੱਧਰਲੇ ਪਾਸੇ ਵੀ ਮਾਰਦੀ ਜਿੰਨੀਆਂ ਕਿ ਤਿਆਰ ਪਈਆਂ ਨੇ। ਉਹ ਅਗਲੇ ਬੰਨੇ ਵੀ ਪਈਆਂ ਨੇ, ਵਿਊ ਕਰਕੇ ਦਿਖਾ ਦੇ। ਆ ਸਾਡੇ ਡੇਰੇ ਵਾਲੀ ਕਮੇਟੀ ਦਾ ਵੀ ਧੰਨਵਾਦ ਆ ਬਾਈ, ਜਿਨ੍ਹਾਂ ਨੇ ਸਹਿਯੋਗ ਦਿੱਤਾ ਹਨਾ, ਜਗ੍ਹਾ ਦਿੱਤੀ ਉਰੇ ਇੰਨੀ। ਆ ਜਾ ਲੈ ਆ, ਇੱਧਰਲੇ ਬੰਨੇ ਲੈ ਆ, ਹੁਣ ਬਾਹਰਲੇ ਪਾਸੇ ਮਾਰ ਕੇ ਦਿਖਾ ਦੇ, ਉੱਥੇ ਪਈਆਂ ਨੇ। ਤੇ ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਲੰਗਰ ਵਾਲੇ ਸੱਜਣਾ ਕੋਲ, ਜੋਰੇ ਹੋਰਾਂ ਕੋਲ। ਉਧਰ ਮਾਰਦੇ ਵੀ ਇਹ ਤਿਆਰ ਹੋਈ ਜਾਂਦੀਆਂ ਨੇ ਸਾਰੀਆਂ। ਲਾਤੀ ਬਾਈ ਇੱਥੇ ਰੋਕ ਲਾ। ਲੈ ਬਾਕੀ ਇੱਕ ਬੇਨਤੀ ਹੋਰ ਕਰੂੰਗਾ, ਜਿਵੇਂ ਮੇਰੇ ਪਿੰਡ ਵਾਲਿਆਂ ਨੇ ਤਾਂ ਸੱਜਣੋਂ ਇਹ ਉਪਰਾਲਾ ਕਰ ਲਿਆ, ਉਹਨਾਂ ਨੂੰ ਲਿਆ ਹਾਂ। ਮੇਰੇ ਪਿੰਡ ਵਾਲੇ ਸੱਜਣਾ ਨੇ ਤਾਂ ਇਹ ਉਪਰਾਲਾ ਜੇ ਗੱਲਬਾਤ ਕਰ ਲਈ, ਇੱਧਰ ਵੀ ਮਾਰਦੇ ਆ, ਲਈ ਆਉਂਦੇ ਜਿਵੇਂ ਟਰੈਕਟਰ ਤੇ ਐ ਢੋਂਦੇ ਆ। ਮੇਰੇ ਪਿੰਡ ਵਾਲੇ ਸੱਜਣਾ ਨੇ ਯਾਰ ਵਧੀਆ ਉਪਰਾਲਾ ਕਰਿਆ। ਜਿਵੇਂ ਫਤਿਹਗੜ੍ਹ ਛੰਨਾ ਵਾਲੇ ਜੇ ਗੱਲਬਾਤ ਕਰ ਲਈਏ, ਸੀਰੇ ਹੋਰੀ ਨੇ ਜਿਹੜੇ ਯਾਰ, ਸੀਰੇ ਹੋਰੀ ਵੀ ਵਧੀਆ ਉਪਰਾਲਾ ਕਰ ਰਹੇ ਨੇ। ਤੇ ਹੋਰ ਪਿੰਡ ਵਾਲਿਆਂ ਨੂੰ ਵੀ ਆਖੂੰਗਾ, ਜਿੰਨੇ ਕੁ ਸੱਜਣ ਦੇਖਦੇ ਨੇ ਵੀਡੀਓ, ਜਿੱਥੇ ਤੱਕ ਮੇਰੀ ਵੀਡੀਓ ਪਹੁੰਚੂਗੀ, ਵੀ ਤੁਸੀਂ ਵੀ ਚਾਰ ਵਾਲਾ ਕੰਮ ਆ ਜਿਹੜਾ, ਗੰਢਾਂ ਵਾਲਾ ਕੰਮ ਆ, ਇਹ ਚੀਜ਼ ਬੈਸਟ ਆ, ਲੰਬਾ ਟਾਈਮ ਰਹੂਗੀ। ਜਿੰਨੀ ਕੁ ਸੇਵਾ ਇਹਦੀ ਤੁਸੀਂ ਕਰ ਸਕਦੇ ਹੋ ਯਾਰ, ਓਨੀ ਕੁ ਸੇਵਾ ਕਰਕੇ ਹਨਾ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਤੇ ਹੁਣ ਲੰਗਰ ਵਾਲੇ ਸੱਜਣਾ ਨਾਲ ਵੀ ਮਿਲਾ ਦੇਣਾ। ਆ ਬਾਈ ਹੋਰਾਂ ਨੇ ਵੀ ਵਧੀਆ ਸੇਵਾ ਕਰੀ ਇੱਧਰ, ਇੱਧਰ ਵੀ ਲੈ ਆ, ਇੱਧਰ ਵੀ ਮਾਰ ਦੇ। ਹਾਂ, ਮੈਂ ਹੋਰਾਂ ਨੇ ਵੀ ਯਾਰ ਪੂਰੀ ਸੇਵਾ ਕਰਦੇ ਨੇ। ਕੀ ਨਾਮ ਕੀ ਆ ਜੀ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਮਹਿਮਾ।
ਜਰਨੈਲ ਸਿੰਘ ਮਹਿਮਾ। ਆਪਾਂ ਵੀ ਜੀ ਕਈ ਦਿਨਾਂ ਦੇ ਹਨਾ ਸੇਵਾ 'ਚ ਲੱਗੇ ਹੋਏ ਆ।
ਹਾਂਜੀ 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 ਹਾਂ, ਸੇਵਾ ਕਰਦੇ ਹਾਂ ਜੀ।
ਪਿਛਲੇ 3-4 ਦਿਨਾਂ ਤੋਂ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਉਰੇ ਕੰਮ ਸਾਰਾ ਚੱਲ ਰਿਹਾ। ਤੇ ਬਾਕੀ ਨਾਲ ਨਾਲ ਜਿਵੇਂ ਤੁਹਾਨੂੰ ਬਾਈ ਮਿਲਿਆ ਸੀ ਬਾਹਰੇ, ਉਹਦਾ ਹਲਵਾਈ ਦਾ ਕੰਮ ਆ ਯਾਰ, ਉਹਨੇ ਜਿਹੜਾ ਕੰਮ ਜਿਹੜਾ ਬੰਦਾ ਕਰ ਸਕਦਾ ਹਨਾ, ਆ ਸਾਰੇ ਸਾਡੇ ਨਗਰ ਨੇ ਯਾਰ ਪੂਰਾ ਸਹਿਯੋਗ ਦਿੱਤਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਜੇ ਮੈਂ ਗੱਲਬਾਤ ਕਰ ਰਿਹਾ, ਮੀਤੇ ਵਰਗੇ ਆ ਗਏ, ਮਹਿਮਾ ਸਿੰਘ ਵਰਗੇ ਆ ਗਏ, ਤੇ ਬਾਹਰੇ ਜਿਹੜੇ ਹੋਰ ਸੱਜਣ ਤੁਹਾਨੂੰ ਮਿਲਿਆ ਜੀ ਨੇ। ਮੈਂ ਬਾਕੀ ਇਹੀ ਬੇਨਤੀ ਲਾਸਟ ਤੇ ਕਰੂੰਗਾ ਵੀ ਜਿਹੜੇ ਹੋਰ ਆਪਣੀ ਵੀਡੀਓ ਜਿੱਥੇ ਤੱਕ ਜਾਂਦੀ ਆ ਜਾਂ ਦੇਖਦੇ ਆ, ਵੀ ਹਰਾ ਚਾਰਾ ਤੁਹਾਨੂੰ ਫੇਰ ਕਹਿਣਾ ਵੀ 2-4 ਦਿਨਾਂ 'ਚ ਜਿਹੜਾ ਯਾਰ ਇਹ ਹੋ ਜਾਂਦਾ ਹੁੰਦਾ ਖਰਾਬ। ਜਿਹੜਾ ਹੈਗਾ ਚਾਰ ਵਾਲਾ ਸਿਸਟਮ ਆ, ਇਹ ਸੇਵ ਰਹਿੰਦਾ ਲੰਬਾ ਟਾਈਮ। ਇਹ ਸਿਸਟਮ ਤੁਸੀਂ ਕਰ ਸਕਦੇ ਹੋ ਤੇ ਹੜ੍ਹ ਪੀੜਤਾਂ ਕੋਲੇ ਪਹੁੰਚਾ ਸਕਦੇ ਹੋ। ਧੰਨਵਾਦ ਜੀ।